ਇੱਥੇ ਕਿਉਂ ਧਰਨਾ ਚੱਕਿਆ? ਪਹਿਲਾਂ ਮੈਨੂੰ ਇੱਕ ਗੱਲ ਦਾ ਦਿਓ, ਸਾਨੂੰ ਇਨਸਾਫ ਕਿਹੜਾ ਦਿੱਤਾ ਬਈ? ਸਾ- ਅਸੀਂ ਤਾਂ ਆਪਣੇ ਬੱਚੇ ਨਾਲ ਲੜ ਰਹੇ ਪਏ ਆ, ਉੱਥੇ ਹਸਪਤਾਲ 'ਚ ਧੱਕੇ ਖਾਂਦੇ ਫਿਰ ਰਹੇ। ਸਾਡਾ ਕਿਸੇ ਨੇ ਦੁੱਖ ਤਕਲੀਫ ਪੁੱਛੀ ਆ ਕੇ ਇੱਥੇ? ਸਾਡੇ ਨਾਲ ਤਾਂ ਗੇਮ ਹੀ ਖੇਲੀ ਹੈ ਨਾ ਇਹ।
ਫੈਸਲਾ ਹੋ ਗਿਆ, ਇੱਕ ਦਾ ਫੈਸਲਾ ਨਹੀਂ ਹੋਇਆ।
ਸਾਡੇ ਨਾਲ ਸਾਡੇ ਨਾਲ ਕਿਹੜਾ ਫੈਸਲਾ ਕੀਤਾ ਵੀਰੇ? ਮੈਂ ਕੀ ਕਰਾਂ, ਦੱਸੋ?
ਉਹ ਕਹਿੰਦੇ ਕਿ ਧਰਨਾ ਚੁੱਕਿਆ ਗਿਆ, ਸੌਦਾ ਨਹੀਂ ਕਰਨਾ, ਇਨਸਾਫ ਚਾਹੀਦਾ।
ਹੁਣ ਸਾਡੇ ਪਿੰਡ ਸਾਰਾ ਖਿਲਾਫ ਹੋ ਗਿਆ ਕਿ ਇੱਥੇ ਤੁਸੀਂ ਬੋਡੀ ਲੈ ਕੇ ਨਹੀਂ ਆਏ। ਅਸੀਂ ਬੋਡੀ ਜਿਉਂਦੇ ਦੀ ਕਿੱਦਾਂ ਚੱਕ ਲਿਆਂਦੇ?
ਭੈਣੇ, ਜੇ ਕਿਸੇ ਬੰਦੇ ਦੇ ਮੂੰਹੋਂ ਇਹ ਗੱਲ ਸੁਣ ਲਈ ਕਿ ਉਹ ਬੰਦਾ ਪੂਰਾ ਹੋਇਆ ਹੋਇਆ ਤੇ ਉਹਨੂੰ ਜ਼ਬਰਦਸਤੀ ਵੈਂਟੀਲੇਟਰ ਤੇ ਰੱਖਿਆ, ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿ ਰਿਹਾ ਸਰ ਤੁਸੀਂ ਮਾਣਯੋਗ ਹੋ, ਤੁਸੀਂ ਵਿੱਚ ਨਹੀਂ ਆਉਣਾ, ਗਿੱਟੇ ਖਾਲਸਾ ਪੰਥ ਤੋੜੂਗਾ ਉਹਦੇ।
ਉਹਨਾਂ ਨਾਲ ਅੱਠ ਲੱਖ ਦਾ ਕੰਪਰੋਮਾਈਜ਼ ਹੋ ਚੁੱਕਿਆ ਸਾਡਾ। ਅਸੀਂ ਪੈਸੇ ਨਹੀਂ ਲੈਣੇ, ਸਾਨੂੰ ਇਨਸਾਫ ਚਾਹੀਦਾ ਕਰੋ। ਅਸੀਂ ਮੁਆਵਜ਼ੇ ਦੇ ਭੁੱਖੇ ਆਂ, ਅੱਗੇ ਵੀ ਰੋਟੀ ਖਾ ਰਹੇ ਨਾ ਦਿਹਾੜੀ ਕਰਕੇ। ਕਹਿੰਦੇ ਤੁਸੀਂ ਸੈ- ਉਹਨਾਂ ਨਾਲ ਕਹਿੰਦੇ ਜਾ ਕੇ ਕੰਪਰੋਮਾਈਜ਼ ਕਰੋ, ਕੰਪਰੋਮਾਈਜ਼ ਕਰੋ, ਕਹਿੰਦੇ ਜਾ ਕੇ ਉੱਥੇ ਕਹੋ ਵੀ ਹਾਂ ਸਾਡਾ ਮੁੰਡਾ ਇੱਥੇ ਡੈੱਡ ਹੋ ਚੁੱਕਿਆ, ਤੁਹਾਨੂੰ ਕੁਝ ਮਿਲ ਜੂਗਾ। ਅਸੀਂ ਕਿਉਂ ਬਈ ਮਿਲ- ਕਹੀਏ ਚੀਜ਼ਾਂ? ਤੁਸੀਂ ਜਾ ਕੇ ਚੈੱਕ ਕਰ ਲਓ ਕਿ ਦੂਜਾ ਮੁੰਡਾ ਜਿੰਦਾ। ਡਾਕਟਰ ਨੇ ਕਿਹਾ ਕਿ ਚੌਵੀ ਘੰਟੇ ਜਾਂ ਛੱਤੀ ਘੰਟੇ ਕੱਢ ਸਕਦਾ। ਹੁਣ ਮੈਨੂੰ ਇਹ ਦੱਸੋ, ਅਸੀਂ ਜਿਉਂਦਾ ਲਿਆ ਕੇ ਇੱਥੇ ਕਿੱਦਾਂ ਰੱਖ ਦਈਏ? ਡਾਕਟਰ ਨੇ ਇਹ ਕਿਹਾ ਕਿ ਤੁਹਾਡਾ ਮੁੰਡਾ ਬ੍ਰੇਨ ਤੋਂ ਬਿਲਕੁਲ ਖਤਮ ਹੋ ਚੁੱਕਿਆ ਹੈ, ਕੋਮਾ 'ਚ ਜਾ ਚੁੱਕਿਆ ਹੈ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਇਹ ਜਿਹੜੀ ਤੁਸੀਂ ਕਹਾਣੀ ਦੇਖੀ ਹੈ, ਬੜੀ ਹੀ ਅਜੀਬੋ ਗਰੀਬ ਗੱਲ ਆ ਵੀ ਜਿਵੇਂ ਹੁਣ ਬੱਚੇ ਦੀ ਮਾਂ ਨੇ ਤੁਹਾਡੇ ਸਾਹਮਣੇ ਜਿਹੜੀ ਇਹ ਗੱਲ ਕਹੀ ਹੈ, ਦਿਲ ਨੂੰ ਦਹਿਲਾ ਦੇਣ ਵਾਲੀ ਗੱਲ ਆ। ਪਰ ਮੈਨੂੰ ਫਕਰ ਸਾਡੀਆਂ ਫੌਜਾਂ ਤੇ ਆ। ਕਿਹੜੀਆਂ ਫੌਜਾਂ? ਜਿਹੜੀਆਂ ਨਿਹੰਗ ਸਿੰਘਾਂ ਦੀਆਂ ਸਾਡੀਆਂ ਫੌਜਾਂ ਉੱਥੇ ਮੌਜੂਦ ਨੇ। ਉਹਨਾਂ ਨੇ ਸਿੱਧਾ ਜਿਹੜਾ ਕਿ ਪੁਲਿਸ ਨੂੰ ਲਲਕਾਰ ਦਿੱਤਾ ਕਿ ਜੇਕਰ ਕੋਈ ਵਿੱਚ ਆਇਆ ਤਾਂ ਅਸੀਂ ਗਿੱਟੇ ਭੰਨਾਂਗੇ। ਕਿਉਂ? ਕਿਉਂਕਿ ਇੱਕ ਮਾਂ ਨੂੰ ਜਿਹੜਾ ਕਿ ਇਨਸਾਫ ਨਹੀਂ ਮਿਲਿਆ। ਤੁਹਾਡੇ ਸਾਹਮਣੇ ਜਿਵੇਂ ਤੜਫ ਰਹੀ ਹੈ, ਉਹ ਕਹਿ ਰਹੀ ਹੈ ਵੀ ਉਹਦੇ ਸਾਹ ਚੱਲੀ ਜਾਂਦੇ ਆ, ਪਰ ਜਿਹੜੇ ਲੋਕ ਨੇ ਉਹ ਦਰਅਸਲ ਇਹ ਕਹਿ ਰਹੇ ਨੇ ਵੀ ਉਹਦੀ ਜਿਹੜਾ ਕਿ ਉਹ ਚੜ੍ਹਾਈ ਕਰ ਗਿਆ। ਇਸ ਕਰਕੇ ਮੇਰੀ ਅਪੀਲ ਆ ਵੀ ਕਿਸੇ ਦਾ ਜਿਹੜਾ ਕਿ ਮਜ਼ਾਕ ਨਾ ਬਣਾਇਆ ਜਾਵੇ। ਸਾਡੇ ਲੋਕਾਂ ਨੂੰ ਥੱਲੇ ਕਮੈਂਟ ਕੀ ਕਰ ਰਹੇ ਉਸ ਵੀਡੀਓ ਦੇ ਲੋਕ? ਕਹਿੰਦੇ ਵੀ ਯਾਰ ਇਨਸਾਫ ਲੈਣ ਲਈ ਕੀ ਮਰਨਾ ਪਊਗਾ ਹੁਣ? ਇਹ ਗੱਲਾਂ ਦੇ ਕਮੈਂਟ ਕਰ ਰਹੇ ਆ ਸਾਡੇ ਲੋਕ। ਪੰਜਾਬ ਦੀ ਦੁਰਦਸ਼ਾ ਕਿਹੜੀ ਹੋ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਨਹੀਂ ਪਤਾ ਲੱਗ ਰਿਹਾ ਯਾਰ। ਉੱਥੇ ਇੱਕ ਮਿੰਟ ਦੇ ਅੰਦਰ ਐਕਸ਼ਨ ਹੁੰਦਾ ਉਸੇ ਭਈਆਂ ਨੂੰ, ਨਾਲੇ ਤਾਂ ਉਹਨਾਂ ਤੋਂ ਦਵਾਉਂਦਾ ਪੈਸੇ, ਨਾਲੇ ਤਾਂ ਉਹਨਾਂ ਨੂੰ ਕਰਵਾਉਂਦਾ ਜੇਲ੍ਹ, ਤਾਂ ਕਿ ਅੱਗੇ ਅੱਗੇ ਅਗਲੀ ਵਾਰ ਤੋਂ ਕੋਈ ਪ੍ਰਵਾਸੀ ਭਈਆ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਗੱਲ ਦੀ ਘਟਨਾ ਨਾ ਕਰ ਸਕਦਾ। ਤਾਂ ਪੰਜਾਬ ਦਾ ਮੁੱਖ ਮੰਤਰੀ ਸੁੱਤਾ ਪਿਆ ਯਾਰ।
ਉਹ ਰੈਲੀਆਂ ਤੇ ਰੈਲੀਆਂ, ਪੈਸੇ ਤੇ ਪੈਸਾ ਖਰਚੋ ਖਰਚੀ, ਪੋਸਟਰਾਂ ਤੇ ਰੈਲੀਆਂ ਤੇ ਉਹ ਸਹੁੰ ਚੱਕਣ ਵਾਸਤੇ ਵੀ ਕਿੰਨੇ ਰੁਪਏ ਖਰਚ ਕਰਤੇ, ਤੇ ਅੱਜ ਸਾਡੇ ਲੋਕ ਮਰ ਰਹੇ ਨੇ, ਇਹਨਾਂ ਦੇ ਉੱਤੇ ਇੱਕ ਦੁੱਕੀ ਤੱਕ ਨੂੰ ਯਾਰ ਖਰਚਣ ਨੂੰ ਤਿਆਰ ਨਹੀਂ। ਉਹ ਮਜ਼ਦੂਰ ਲੋਕ ਨੇ, ਉਹ ਕਹਿੰਦੇ ਉਹਨਾਂ ਦਾ ਦਿਲ ਦੇਖੋ, ਉਹ ਕਹਿੰਦੇ ਅਸੀਂ ਵਿਕਦੇ ਨਹੀਂ, ਭਾਵੇਂ ਸਾਡਾ ਜੋ ਮਰਜ਼ੀ ਹੋ ਜਾਵੇ, ਦਿਹਾੜੀ ਕਰਕੇ ਅਸੀਂ ਪਹਿਲਾਂ ਵੀ ਖਾਂਦੇ ਸੀ ਤੇ ਹੁਣ ਵੀ ਖਾਵਾਂਗੇ। ਇੱਕ ਪਰਿਵਾਰ ਦਾ ਕਹਿ ਰਹੇ ਨੇ ਵੀ ਅੱਠ ਲੱਖ, ਅੱਠ ਲੱਖ ਦੇ ਵਿੱਚ ਸਹਿਮਤੀ ਬਣੀ ਆ, ਔਰ ਦੂਜਾ ਜਿਹੜਾ ਕਿ ਇਸ ਪਰਿਵਾਰ ਨੇ ਇਨਕਾਰ ਕਰ ਦਿੱਤਾ ਵੀ ਅਸੀਂ ਇਹਨਾਂ ਨੂੰ ਸਜ਼ਾ ਦਿਵਾਉਣੀ ਆ, ਕਿਉਂਕਿ ਪੰਜਾਬ ਦੇ ਵਿੱਚ ਵਾਧੀ ਸੰਖਿਆ ਨੇ ਪ੍ਰਵਾਸੀਆਂ ਦੀਆਂ ਨੇ, ਇਹ ਬਹੁਤ ਜ਼ਿਆਦਾ ਸਾਡੇ ਪੰਜਾਬ ਨੂੰ ਯਾਨੀ ਬਦਲ ਕੇ ਧਰ ਦਿੱਤਾ ਯਾਰ। ਹੁਣ ਜਿੱਧਰ ਦੇਖਦੇ ਹੋ ਭਈਏ ਨੇ, ਰੇਹੜੀਆਂ ਤੇ ਭਈਏ ਨੇ, ਹਰ ਪਾਸੇ ਭਈਆਂ ਦਾ ਯਾਨੀ ਦਬਦਬਾ ਬਣਦਾ ਜਾ ਰਿਹਾ। ਤੇ ਮੈਂ ਕਹਿੰਦਾ ਉਹਨਾਂ ਭਈਆਂ ਨੂੰ ਵੀ ਜਿਹੜੇ ਸਾਡੇ ਪੰਜਾਬ ਦੇ ਵਿੱਚ ਰਹਿੰਦੇ ਨੇ, ਪੰਜਾਬੀ ਉਹ ਸੁਣਦੇ ਵੀ ਨੇ, ਕਿਉਂਕਿ ਵੱਡੇ ਲੰਬੇ ਸਮੇਂ ਤੋਂ ਇੱਥੇ ਵਸਨੀਕ ਬਣੇ ਹੋਏ ਨੇ, ਉਹਨਾਂ ਨੂੰ ਸਾਡੀ ਚੇਤਾਵਨੀ ਆ। ਤੇ ਪੰਜਾਬ ਦੇ ਨੌਜਵਾਨਾਂ ਨੂੰ ਮੇਰੀ ਅਪੀਲ ਆ ਵੀ ਵੱਡੇ ਪੱਧਰ ਤੇ ਇਹ ਮੁਹਿੰਮ ਚੱਕਣੀ ਆ, ਹਰ ਇੱਕ ਬੰਦਾ ਸਾਥ ਦੇਵੇ, ਕਮੈਂਟ ਕਰੇ ਕਿ ਆਪਾਂ ਅੱਗੇ ਜਿਹੜੀ ਰਣਨੀਤੀ ਬਣਾਉਣੀ ਆ। ਜੇ ਤਾਂ ਹੱਲ ਕਰਤਾ ਸਰਕਾਰਾਂ ਨੇ ਫੇਰ ਤਾਂ ਠੀਕ ਹੈ, ਤੇ ਨਹੀਂ ਫਿਰ ਸ਼ਹੀਦ ਭਗਤ ਸਿੰਘ ਹੋਰਾਂ ਵਾਂਗੂ ਕੋਈ ਐਸੀ ਮੁਹਿੰਮ ਸਿਰਜਾਂਗੇ ਤੇ ਭਈਏ ਜਿਵੇਂ ਅੰਗਰੇਜ਼ ਕੱਢੇ ਸੀ ਸਾਡੇ ਯੋਧਿਆਂ ਨੇ, ਤੇ ਉਵੇਂ ਭਈਆਂ ਨੂੰ ਵੀ ਭਾਜੜਾਂ ਪਾਵਾਂਗੇ, ਕਿਉਂਕਿ ਸਾਡੇ ਨਾਲ ਇਕੱਲਾ ਕੋਈ ਆਮ ਖਾਸ ਨਹੀਂ, ਦਲਾਂ ਦੇ ਦਲ ਸਾਡੇ ਸਿੱਖ ਨੌਜਵਾਨ ਹੁਣ ਵੀ ਅਪੀਲ ਕਰ ਰਹੇ ਨੇ, ਵੱਡੇ ਪੱਧਰ ਤੇ ਕੀਤੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇਕਰ ਸਾਨੂੰ ਹੁਣ ਹਥਿਆਰ ਚੱਕਣਾ ਪਿਆ ਤਾਂ ਅਸੀਂ ਚੱਕਾਂਗੇ। ਇਹ Mohali ਸ਼ਹਿਰ ਦੇ ਵਿੱਚੋਂ ਜਿਹੜੀ ਆਵਾਜ਼ ਗੂੰਜੀ ਹੈ ਸਾਡੇ ਸਿੱਖਾਂ ਦੀ, ਤਾਂ ਅਸੀਂ ਵੀ ਕਹਿੰਦੇ ਆ ਵੀ ਅਸੀਂ ਉਹਨਾਂ ਦੇ ਨਾਲ ਆ, ਚਾਹੇ ਅਸੀਂ ਬਾਣੇ ਦੇ ਵਿੱਚ ਨਹੀਂ ਪਰ ਸਾਡੇ ਅੰਦਰ ਬੈਠਾ ਸਿੰਘ ਆ, ਤਾਂ ਫਿਰ ਮੌਕਾ ਆਉਣ ਦੇ ਉੱਤੇ ਅਸੀਂ ਆਪਣਾ ਪ੍ਰਦਰਸ਼ਨ ਕਰਾਂਗੇ। ਤਾਂ ਠੀਕ ਆ ਪੰਜਾਬੀ, ਵੀਡੀਓ ਨੂੰ ਵੱਧ ਤੋਂ ਵੱਧ ਮੇਰਾ ਵੀਰ ਸ਼ੇਅਰ ਕਰ ਦੇਣਾ। ਕਿਸੇ ਪਰਿਵਾਰ ਦੇ ਨਾਲ ਜੁੜੀ ਹੋਈ ਜਦੋਂ ਗੱਲ ਹੁੰਦੀ ਹੈ ਉਦੋਂ ਤੁਸੀਂ ਸਾਥ ਦੇਣਾ ਇੱਕ ਜ਼ਰੂਰੀ ਸਮਝਿਆ ਕਰੋ ਯਾਰ, ਕਿਉਂਕਿ ਫੇਰ ਹੀ ਸਾਡਾ ਪੰਜਾਬ ਆ ਜਿਹੜਾ ਇਹਦੇ ਨਾਲ ਜਿਹੜਾ ਇਨਸਾਫ ਦੀ ਕੋਈ ਗੱਲ ਉੱਠੂਗੀ, ਇਨਸਾਫ ਦੀ ਕੋਈ ਮੰਗ ਕਰੋ ਯਾਰ। ਇਹੋ ਜਿਹੀ ਤਾਂ ਗੱਲ ਜਿਵੇਂ ਹੁਣ ਹੋਈ ਹੈ ਤਾਂ ਪੰਜਾਬ ਦੇ ਵਿੱਚ ਦੇਖੋ ਹਾਹਾਕਾਰ ਮੱਚ ਚੁੱਕੀ ਹੈ, ਪਰ ਮੁੱਖ ਮੰਤਰੀ ਨੂੰ ਨਹੀਂ ਪਤਾ ਲੱਗਦਾ ਯਾਰ। ਸਭ ਤੋਂ ਵੱਡਾ ਸਵਾਲ ਤਾਂ ਇਹੀ ਹੈ। ਤਾਂ ਤੁਹਾਡਾ ਕੀ ਕਹਿਣਾ ਕਮੈਂਟਾਂ ਵਿੱਚ ਜ਼ਰੂਰ ਲਿਖਣਾ। ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।